ਸੋ ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਐਚ ਐਸ ਪੈਟ ਵਲੌਗਸ ਤੇ ਸਵਾਗਤ ਹੈ। ਸੋ ਤੁਸੀਂ ਇਸੇ ਤਰ੍ਹਾਂ ਵਲੌਗ ਨੂੰ ਪਿਆਰ ਦਿੰਦੇ ਰਹਿਣਾ। ਸੋ ਗਾਇਸ, ਅੱਜ ਦਾ ਵਲੌਗ ਆਪਣੇ ਤੋਂ ਸ਼ੁਰੂ ਹੋ ਰਿਹਾ ਹੈ। ਸੋ ਪਹਿਲਾਂ ਤੇ ਆਪਣੇ ਚਿਕਸ ਵੇਖ ਲਓ ਕਿਵੇਂ ਐ ਹੋਏ ਪਏ ਆ ਚਰੇ। ਸੋ ਇਹਨਾਂ ਨੂੰ ਆਪਾਂ ਖੋਲਦੇ ਹਾਂ ਤੇ ਜੈਕੀ ਨੂੰ ਪਹਿਲਾਂ ਬੰਨੀਏ। ਜੈਕੀ, ਉਰੇ ਆ, ਇਧਰ ਆ। ਬਸ ਓਏ ਨਾ। ਸੋ ਹਾਂਜੀ, ਜੈਕੀ ਨੂੰ ਆਪਾਂ ਹੁਣ ਬੰਨਤਾ ਹੈ। ਉਹ ਇਹ ਵੀ ਹੁਣ ਘੜੀ ਕੁ ਬਹਿ ਜਾਊਗਾ। ਰਾਤੀ ਤੇ ਬਾਬਾ ਬੋਰੀ ਦੀ ਗਿੱਲੀ ਤੇ ਬੈਠਾ ਰਿਹਾ। ਸਰਤਾਜ, ਮਾੜੀਆਂ ਚਾਬੀਆਂ ਲੈ ਆਈ ਥੱਲਿਓਂ, ਇੱਥੇ ਪਈਆਂ। ਸੋ ਗਾਇਸ, ਇੱਕ ਬੈਡ ਨਿਊਜ਼। ਸੋ ਆਪਣੇ ਮਿਰਚਾਂ ਦੇ ਬੂਟੇ ਜਿਹੜੇ ਸੀ ਉਹ ਸੁੱਕ ਚੁੱਕੇ ਨੇ। ਪਤਾ ਨਹੀਂ ਕੀ ਹੋਇਆ, ਪਰ ਮਿਰਚ ਇਹਨੂੰ ਹਜੇ ਵੀ ਲੱਗੀ ਹੈ। ਸੋ ਅਭੀ ਵਾਰ ਵੀ ਆਪਣੀ ਪੂਰੀ ਸੁੱਕ ਗਈ ਹੈ। ਚਲੋ ਕੋਈ ਨਾ, ਹੁਣ ਆਪਾਂ ਲਿਆਵਾਂਗੇ, ਫਿਰ ਦੁਬਾਰਾ ਲਾਵਾਂਗੇ ਨਵੀਆਂ। ਸੋ ਅਮਰੂਦ ਦਾ ਬੂਟਾ ਤੁਰ ਪਿਆ ਜਿਹੜਾ ਆਪਾਂ ਉਦਣ ਚੇਂਜ ਕੀਤਾ ਸੀ। ਸੋ ਹਾਂਜੀ ਗਾਇਸ, ਹੁਣ ਆਪਾਂ ਚਿਕਸ ਖੋਲਦੇ ਹਾਂ। ਤੇ ਪਹਿਲਾਂ ਇਹਨਾਂ ਦਾ ਆਹ ਲਾਈਏ ਤੇ ਨਾਲੇ ਇੱਕ ਪੱਖਾ ਬੰਦ ਕਰੀਏ। ਸੋ ਪੱਖੇ ਦੀ ਗਾਇਸ ਬਹੁਤ ਆਵਾਜ਼ ਤੁਹਾਨੂੰ ਆਵਾਜ਼ ਨਹੀਂ ਆਈ। ਸੋ ਆਓ ਚਿਕਸ ਖੋਲਦੇ ਹਾਂ ਆਪਾਂ।
ਗਾਇਸ, ਤੇ ਆਪਣਾ ਨਾ ਚਿਕਸ ਫੇਰ ਉਵੇਂ ਵੀਕ ਆ। ਸੋ ਬਾਕੀ ਤੁਸੀਂ ਵੇਖ ਰਹੇ ਹੋ ਕਿਵੇਂ ਸਾਰੇ ਐਕਟਿਵ ਆ, ਸਾਰੇ ਖਾ ਆਪਣਾ ਦਾਣਾ ਪਾਣੀ ਚੁਗ ਰਹੇ ਨੇ। ਉਹ ਨਿੱਕਾ ਵੀ ਜਿਹੜਾ ਆਪਾਂ ਉੱਧਰ ਲਿਆਂਦਾ, ਸੋ ਵੀ ਬਾਬਾ ਜੀ ਦੀ ਕਿਰਪਾ ਨਾਲ ਪੂਰਾ ਐਕਟਿਵ ਆ। ਸੋ ਪਤਾ ਨਹੀਂ ਇਹਨੂੰ ਕੀ ਆ ਪ੍ਰੋਬਲਮ। ਸੋ ਜੇ ਤੇ ਕਿਸੇ ਨੂੰ ਵੀ ਪਤਾ ਹੈ, ਜ਼ਰੂਰ ਕਮੈਂਟ 'ਚ ਦੱਸਣਾ। ਬਹੁਤ ਮਤਲਬ ਇਹ ਐਵੇਂ ਸਲੋਲੀ ਜਿਹਾ ਫੀਲ ਕਰਦਾ, ਤੁਰਦਾ ਫਿਰਦਾ, ਦਾਣਾ ਪਾਣੀ ਸਭ ਸਹੀ ਖਾਂਦਾ ਵਾ। ਸਿਰਫ ਇਹਦੀ ਪ੍ਰੋਬਲਮ ਇਹ ਆ ਕਿ ਇੱਕੋ ਜਗ੍ਹਾ ਖਲੋਤੇ ਰਹਿਣਾ ਵਾ, ਜ਼ਿਆਦਾ ਤੁਰਨਾ ਫਿਰਨਾ ਨਹੀਂ ਆ ਤੇ ਧੌਣ ਅੰਦਰ ਜੇ ਵਾ, ਬਾਕੀ ਸਰੀਰ ਐਕਟਿਵ ਹੈ ਸਾਰਾ ਹੀ। ਸੋ ਇਹ ਤੇ ਆਪਣੇ ਕਰ ਰਹੇ ਨੇ ਮੌਜ ਮਸਤੀ। ਤੇ ਜੈਕੀ ਆਪਣਾ ਮੈਨੂੰ ਲੱਗਦਾ ਉਹ ਸਰਤਾਜ ਬਣਨ ਦਾ। ਓਏ, ਬੋਰੀ ਵੀ ਗਿੱਲੀ ਕਰਦੀ ਯਾਰ ਇਹਦੀ। ਕੱਲ ਬੋਰੀ ਦੇ ਵਾਹਵਾ ਇਹਨੇ ਰਿਲੈਕਸ ਫੀਲ ਕੀਤਾ ਨਾ ਜੈਕਾ ਓਏ। ਸੋ ਸਰਤਾਜ ਭਾਈ ਨੇ ਆਪਣੇ ਨੇ ਬੋਰੀ ਗਿੱਲੀ ਕਰਤੀ ਹੈ। ਗਾਇਸ, ਸੋ ਥੋੜਾ ਜਿਹਾ ਕੰਮ ਪੈ ਗਿਆ ਸੀ, ਆਪਾਂ ਕਿਤੇ ਚਲ ਗਏ। ਸੋ ਚਿਕਸ ਆਪਣੇ ਉੱਪਰ ਹੀ ਖੁੱਲੇ ਸੀ। ਸੋ ਹੁਣ ਆਪਾਂ ਜੈਕੀ ਲਈ ਲੱਸੀ ਲੈ ਕੇ ਆਏ ਹਾਂ। ਸੋ ਜੈਕੀ ਨੂੰ ਪਹਿਲਾਂ ਲੱਸੀ ਪਾ ਲਈਏ। ਜੈਕੀ ਓਏ। ਸੋ ਹਾਂਜੀ ਗਾਇਸ, ਹੁਣ ਆਪਾਂ ਆਪਣੇ ਚਿਕਸ ਨੂੰ ਅੰਦਰ ਤਾੜ ਰਹੇ ਹਾਂ ਜੀ। ਗੁਰਤਾਜ ਨੇ ਚਿਕਸ ਅੰਦਰ ਤਾੜਤੇ ਆ ਤੇ ਹੁਣ ਤੁਹਾਨੂੰ ਇਹਦੀ ਆਪਾਂ ਇੱਕ ਵਾਰੀ ਸਫਾਈ ਕਰ ਲਈਏ, ਫਿਰ ਤੁਹਾਨੂੰ ਸਫਾਈ ਕਰਕੇ ਮਿਲਦੇ ਹਾਂ। ਹਾਂਜੀ, ਗੁਰਤਾਜ ਵੀਰ ਨੇ ਆਪਣੇ ਅੱਜ ਸਫਾਈ ਕਰ ਰਿਹਾ। ਸੋ ਕਿਉਂਕਿ ਅੱਜ ਆਪਣਾ ਕੈਮਰਾਮੈਨ ਨਹੀਂ ਹੈਗਾ, ਸੋ ਇਸੇ ਕਰਕੇ ਵੀਡੀਓ ਮੈਨੂੰ ਬਣਾਉਣੀ ਪੈ ਰਹੀ ਹੈ। ਸੋ ਅੱਜ ਗੁਰਤਾਜ ਇਕੱਲਾ ਲੱਗਾ। ਸੋ ਹਾਂਜੀ ਗਾਇਸ, ਜਿਵੇਂ ਕਿ ਆਪਾਂ ਦੋ ਨਵੇਂ ਚਿਕਸ ਲਿਆਂਦੇ ਸੀ, ਸੋ ਇਹਨਾਂ ਨੇ ਕੀ ਕੀਤਾ, ਉਹ ਚਿਕਸ ਆਪਣੇ ਵੱਡੇ ਸੀ, ਸੋ ਆਹ ਨਿੱਕਿਆਂ ਕਰਕੇ ਤੇ ਇਹਨਾਂ ਦੇ ਅੱਜ ਆਹ ਦੇਖੋ ਇਹਨਾਂ ਦੇ ਨੀਲ ਪਾਤਾ। ਫਿਰ ਤੱਕ ਖਰਾਬ ਕਰਕੇ ਦਿਖਾਈ। ਸੋ ਗਾਇਸ, ਇਹਨਾਂ ਨੂੰ ਤੇ ਆਪਾਂ ਇਹ ਦੋਵਾਂ ਨੂੰ, ਸੋ ਇਹਨਾਂ ਦੋਵਾਂ ਨੂੰ ਅੱਜ ਆਪਾਂ ਵੱਖਰੇ ਕਰ ਦੇਣਾ ਵਾ। ਸੋ ਪਤਾ ਕਿਉਂ ਕਿ ਜੇ ਇਹਨਾਂ ਨੂੰ ਆਪਾਂ ਇਹਨਾਂ ਦੇ ਵਿੱਚ ਰੱਖਿਆ ਤੇ ਇਹਨਾਂ ਨੇ ਮਰ ਜਾਣਾ ਵਾ। ਸੋ ਇਸ ਕਰਕੇ ਇਹਨਾਂ ਦੋਵਾਂ ਨੂੰ।
ਸੋ ਹਾਂਜੀ ਗਾਇਸ, ਆ ਆਪਣੇ ਪਿਜਨ ਹੁਣ ਤੁਹਾਨੂੰ ਵਿਖਾਉਂਦੇ ਆ। ਆ ਵੀ ਚਿਕਸ ਹੁਣ ਕਾਫੀ ਹੱਦ ਤੱਕ ਵੱਡੇ ਹੋ ਗਏ ਆ ਤੇ ਸੀਲ ਮੁਰਗਾ ਆ ਰਿਹਾ ਦੇ ਨਾਲ ਤੁਸੀਂ ਪਿਜਨਸ ਦੇਖ ਸਕਦੇ ਜੀ।
ਅਚਾਨਕ ਇੱਕ ਮੌਸਮ ਖਰਾਬ ਹੋ ਚੁੱਕਿਆ, ਸੋ ਹਨੇਰ ਆ ਗਿਆ ਹੈ। ਵੇਖੋ, ਬਹੁਤ ਜ਼ਿਆਦਾ ਮੌਸਮ ਖਰਾਬ ਹੋ ਚੁੱਕਿਆ। ਸੋ ਆਪਾਂ ਆਪਣੇ ਚਿਕਸ ਨੂੰ ਤੇ ਅੰਦਰ ਤਾੜਤਾ ਇਸੇ ਕਰਕੇ। ਸੋ ਗੁਰਤਾਜ ਨੇ ਵੀ ਸਫਾਈ ਕਰਤੀ ਆ। ਇੱਧਰ ਵੇਖੋ, ਬਹੁਤ ਜ਼ਿਆਦਾ ਮੌਸਮ। ਸੋ ਹਾਂਜੀ ਗਾਇਸ, ਜਿਵੇਂ ਕਿ ਹੁਣੇ ਬਹੁਤ ਜ਼ਿਆਦਾ ਇੱਕ ਸਭ ਹਨੇਰੀ ਆਈ ਸੀ। ਸੋ ਹਜੇ ਤਾਂ ਹੁਣ ਤੇ ਮੌਸਮ ਦਾ ਫਰਕ ਪੈ ਗਿਆ। ਸੋ ਜਿਵੇਂ ਤੁਸੀਂ ਵੇਖ ਸਕਦੇ, ਪਹਿਲਾਂ ਬਹੁਤ ਵੀਡੀਓ ਤੁਹਾਨੂੰ ਕਲਿੱਪ ਸ਼ੋ ਹੋ ਜੂਗੀ, ਬਹੁਤ ਜ਼ਿਆਦਾ ਹਨੇਰ ਸੀ। ਸੋ ਹੁਣ ਤੇ ਥੋੜਾ ਜਿਹਾ ਬੈਟਰ ਆ, ਪਰ ਹਜੇ ਵੀ ਬੱਦਲਵਾਈ ਜੀ ਤੇ ਹੈਗੀ ਆ। ਵੇਖੋ, ਬੱਦਲਵਾਈ ਜੀ ਤੇ ਹੈਗੀ ਆ। ਸੋ ਹੁਣ ਤੇ ਮੌਸਮ ਖਰਾਬ ਹੋ ਚੁੱਕਿਆ ਸੀ। ਸੋ ਆਪਣੇ ਚਿਕਸ ਨੂੰ ਵੀ ਆਪਾਂ ਕਰਤਾ। ਸੋ ਹਾਂਜੀ ਗਾਇਸ, ਹੁਣ ਕੱਲ ਤੁਹਾਨੂੰ ਨਵੇਂ ਵਲੌਗ ਨਾਲ ਮਿਲਾਂਗੇ। ਤੁਸੀਂ ਇਸੇ ਤਰ੍ਹਾਂ ਵਲੌਗ ਨੂੰ ਪਿਆਰ ਦਿੰਦੇ ਰਹਿਣਾ। ਸੋ ਨਾਲੇ ਗਾਇਸ, ਇੱਕ ਆਪਣੇ ਪੰਜਾਹ ਸਬਸਕ੍ਰਾਈਬਰ ਹੋ ਚੁੱਕੇ ਆ। ਸੋ ਤੁਸੀਂ ਇਸੇ ਤਰ੍ਹਾਂ ਵਲੌਗ ਨੂੰ ਪਿਆਰ ਦਿੰਦੇ ਰਹਿਣਾ ਵਾ ਤੇ ਕਮੈਂਟ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਹਿਣਾ। ਸੋ ਤੁਹਾਨੂੰ ਡੇਲੀ ਵਲੌਗ ਮਿਲਦੇ ਰਹਿਣਗੇ। ਸੋ ਸਤਿ ਸ਼੍ਰੀ ਅਕਾਲ।